Son of Sahib Singh ਤੇ ਜਿਹੜਾ ਛੋਟਾ ਵਾ ਜੀ, ਉਹ ਹੈਗਾ, ਉਹਦਾ ਨਾਂ ਲੱਭਾ ਵਾ, ਲਵਜੀਤ ਆਂਦੇ ਉਹਨੂੰ, ਤੇ ਉਹਦਾ ਹੈਗਾ ਵਾ ਡੈਡੀ ਦਾ ਨਾਮ ਸਨ ਆਫ ਸਕੱਤਰ ਸਿੰਘ। ਹਾਂਜੀ, ਇਹਨਾਂ ਨੇ ਮਾਰਿਆ।
ਮਾਰ ਕੇ ਕੀ ਤੁਹਾਨੂੰ ਫੋਨ ਫਾਨ ਕਰਦੇ ਰਹੇ ਆ?
ਹਾਂਜੀ, ਸਾਡੇ ਵੱਡੇ ਭਰਾ ਨੂੰ ਫੋਨ ਕੀਤਾ ਵਾ ਕਿ ਮੈਂ ਫਲਾਨੀ ਜਗ੍ਹਾ ਸੁੱਟਿਆ ਵੱਡੇ ਬਾਗ ਦੇ ਵਿੱਚ। ਪਹਿਲਾਂ ਅਸੀਂ ਉੱਧਰ ਗਏ ਵੇਖਣ ਤੇ ਉੱਧਰ ਅਸੀਂ ਸਾਰੇ ਬੰਨੇ ਘੁੰਮ ਫਿਰ ਕੇ ਆ ਗਏ ਸਾਰੇ ਪਿੰਡ ਦੇ ਨਾਲ ਹੀ। ਫਿਰ ਇਹਨੇ ਫੋਨ ਕੀਤਾ ਕਿ ਅਸੀਂ ਨਾ ਵਲੀ ਪੁਲ ਵਾਲੀਆਂ ਮੜੀਆਂ ਦੇ ਵਿੱਚ ਸੁੱਟਿਆ ਜੀ।
ਅੱਛਾ, ਫਿਰ?
ਹਾਂਜੀ, ਫਿਰ ਇੱਧਰ ਵੇਖਣ ਆਏ ਤੇ ਫਿਰ ਫੋਨ ਦੁਬਾਰਾ ਕੀਤਾ ਵੀ ਮੜੀਆਂ ਤੋਂ ਕਿੱਲਾ ਕੁ ਪਛਾਂ ਸੁੱਟਿਆ ਝਾੜੀਆਂ ਦੇ ਵਿੱਚ।
ਕੀ ਕਾਰਨ ਕੀ ਸੀ ਮਾਰਨ ਦਾ?
ਮਾਰਨ ਦਾ ਕਾਰਨ ਜੀ ਪਤਾ ਨਹੀਂ, ਹੁਣ ਫੋਨ ਕੀਤਾ ਰਾਤ ਇਹਨਾਂ ਨੂੰ, ਕੋਠੇ ਤੇ ਗਿਆ ਸੀ ਜੀ, ਤੇ ਉੱਥੇ ਫੋਨ ਕਰਕੇ ਤੇ ਰਾਤ ਨੂੰ ਸੱਦ
ਕੁੱਟਿਆ ਕਾਹਦੇ ਨਾਲ, ਕੀ ਕੀ ਚੀਜ਼ਾਂ ਨਾਲ ਕੁੱਟਿਆ ਲੱਗਦਾ?
ਹਾਂਜੀ, ਹੁਣ ਰਾਡਾਂ ਦੇ ਨਾਲ ਹੀ ਕੁੱਟਿਆ ਵਾ ਤੇ ਕੁਝ ਤਿੱਖੇ ਹਥਿਆਰ ਸੀ ਜਿਨ੍ਹਾਂ ਨਾਲ ਮਾਰਿਆ ਉਹਨੂੰ।
ਮੁੰਡਾ
ਕੀ ਮੰਗ ਕਰਦੇ ਜੀ, ਕੀ ਮੰਗ ਕਰਦੇ, ਹੁਣ ਹੋਣਾ ਚਾਹੀਦਾ?
ਅਸੀਂ ਇਨਸਾਫ ਮੰਗਦੇ ਹਾਂ ਜੀ।
ਮੇਰਾ ਨਾਮ ਪਾਲ ਸਿੰਘ ਹੈ ਜੀ।
ਹਾਂਜੀ।
ਮੈਂ ਗ੍ਰੰਥੀ ਸਿੰਘ। ਤੇ ਇਹ ਆਪਣੇ ਮੇਰੇ ਤੋਂ ਤੀਸਰੇ ਘਰ ਇਹ ਰਹਿ ਰਹੇ, ਬੜੀ ਰਹਿ ਰਹੇ।
ਹੀਰੇ ਭਾਜੀ। ਆ ਜਾਓ।
ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਾ, ਕੋਈ ਗੱਲਬਾਤ ਨਹੀਂ। ਤੇ ਮਜ਼ੇ ਦੇ ਨਾਲ ਹੀ ਰਹਿ ਰਹੇ ਆ। ਤੇ ਲੜਕਾ ਮੇਰਾ ਜਿਹੜਾ ਉਹ ਰਾਏਪੁਰ ਗੱਡੀ ਚਲਾ ਰਿਹਾ।
ਠੀਕ ਹੈ ਜੀ।
ਇਹ ਰਾਤ 8 ਕੁ ਵਜੇ ਦੇ ਨਾਲ ਬੱਤੀ ਗਈ ਆ। ਜਦੋਂ ਬੱਤੀ ਗਈ ਆ, ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਦਿਆ। ਕੋਠੇ ਤੇ ਸੱਦਿਆ ਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਤੋਂ ਉਤਰਿਆ ਨਹੀਂ। ਤੇ ਬਾਕੀ ਮਾਂ ਉਹਦੀ ਥੱਲੇ ਬੈਠੀ ਆ, ਭਰਾ ਬੈਠਾ, ਭੈਣ ਬੈਠੀ ਆ, ਉਹ ਵਿਹੜੇ ਦੇ ਵਿੱਚ ਆ। ਉਹਨਾਂ ਆਖਿਆ ਵੀ ਹਾਲੇ ਉਤਰਿਆ ਨਹੀਂ। ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ, ਉਹਨਾਂ ਨੇ ਦਿਨ ਚੜ੍ਹਦੇ ਤੱਕ ਗੱਲ ਕਰਦੀ ਵੀ ਕੋਈ ਰੌਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ। ਫਿਰ ਮੈਨੂੰ ਜਦੋਂ ਉਹਨਾਂ ਵੇਖਿਆ, ਉਡੀਕਿਆ ਵਾ ਵੀ ਘਰੇ ਨਹੀਂ ਆਇਆ, ਮੈਨੂੰ ਫਿਰ ਮੈਂ ਸ਼ਹਿਰ ਚਲੇ ਗਿਆ, ਮੈਨੂੰ ਫੋਨ ਕੀਤਾ ਵੀ ਰਾਤ ਦਾ ਛੀਨਾ ਘਰ ਨਹੀਂ ਆਇਆ। ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ। ਤੇ ਹੁਣ ਉਹ ਆਂਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਚੱਲ ਹੁਣ ਆਉਂਦਾ, ਘੜੀ ਕੁ ਨੂੰ ਆਉਂਦਾ, ਉਡੀਕਦੇ ਰਹੇ ਆਂ। ਪਰ ਲੱਭਦੇ ਲੱਭਦੇ ਫਿਰ ਇਹ ਲੱਭਣਾ ਸ਼ੁਰੂ ਕਰਤਾ। ਲੱਭਦਿਆਂ ਲੱਭਦਿਆਂ ਇੱਦਾਂ ਤੇ ਆਹ ਮੁੜ ਕੇ ਸਾਨੂੰ ਆਹ ਮੁੱਦਾ ਲੱਭ ਪਿਆ।
ਤੁਹਾਨੂੰ ਕੋਈ ਫੋਨ ਆਇਆ? ਕਿਹਨੇ ਕੀਤਾ ਫੋਨ?
ਮੈਨੂੰ ਨਹੀਂ ਫੋਨ ਆਇਆ।
ਕਹਿੰਦੇ ਆ ਨਾ ਵੀ ਬੰਦੇ ਜਿਹਨੇ ਮਾਰਿਆ ਫੋਨ ਕਰਦਾ ਰਿਹਾ।
ਉਹ ਉਸੇ ਮੁੰਡੇ ਨੂੰ ਫੋਨ ਕੀਤਾ।
ਕਿਹੜੇ ਨੂੰ?
ਜਿਹੜਾ ਜਿਹੜਾ ਇਹ ਮਾਰਿਆ, ਇਹਦੇ ਹੀ ਫੋਨ ਦੇ ਉੱਤੇ ਕਿਤੇ ਫੋਨ ਆਇਆ ਵਾ ਤੇ ਉਹ ਛੱਤ ਤੇ ਚੜ ਗਿਆ।
ਜਦੋਂ ਹੁਣ ਲਾਸ਼ ਕਿਹਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ?
ਲਾਸ਼ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ।
ਉਹਨਾਂ ਨੇ?
ਹਾਂਜੀ।
ਕਿੰਨੇ ਵਜੇ ਫੋਨ ਕੀਤਾ ਉਹਨਾਂ ਪਹਿਲਾਂ ਤੁਹਾਨੂੰ?
ਕਿੰਨੇ ਕੁ ਵਜੇ ਫੋਨ ਕੀਤਾ ਮੁੰਡੇ ਅਸੀਂ, ਮੈਂ ਹੀ ਤੇ ਸਾਹਿਬ ਹੋਰਾਂ ਨੂੰ ਸਲਾਹ ਦੇਣ ਵਾਸਤੇ ਗਏ ਹਾਂ।
ਹੂੰ।
ਸਾਨੂੰ ਮਗਰੋਂ ਫੋਨ ਕੀਤਾ ਵੀ ਆਹ ਗੱਲ ਹੋਈ। ਉਦੋਂ ਬੰਦੇ ਜਿਹੜੇ ਉਹਨਾਂ ਨੇ ਦੱਸ ਦਿੱਤਾ ਵੀ ਫਲਾਣੇ ਥਾਂ।
ਬਾਬਾ ਜੀ, ਉਹਨਾਂ ਭੰਬਲ ਭੂਸੇ 'ਚ ਹੀ ਪਾ ਛੱਡਿਆ ਜੀ।
ਇਹਦਾ ਰੋਬਿਨ ਹੈ ਮੁੰਡਾ ਇਹ।
ਜਿਹੜਾ ਮਰਡਰ।
ਉਹ ਤੇ ਹੈਗਾ ਮੁੰਡਾ, ਇਹਨੂੰ ਛੋਟਾ ਨਾਂ ਦਾ ਚਿੰਨਾ ਹੈਗਾ ਤੇ ਇਹ ਹੈਗਾ ਆਪਣਾ ਦਿਆਲਪੁਰ ਦਾ ਹੈ ਮੁੰਡਾ, ਤੇ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਤੇ ਇਹਦਾ ਮਰਡਰ ਕੀਤਾ ਹੈਗਾ। ਸੋ ਹਲੇ
ਸਰ, ਕਿੰਨਾ ਸਮਾਂ ਹੋ ਗਿਆ ਕਤਲ ਹੋਏ ਨੂੰ?
ਮੈਂ ਹੁਣ ਆਇਆ ਹੀ ਹੈਗਾ ਤੇ ਉਹਨੇ ਪਤਾ ਲੱਗ ਜਾਂਦਾ ਵੀ ਕਿੰਨਾ ਟਾਈਮ ਹੋਇਆ ਹੈਗਾ, ਇਹਦੇ ਘਰ ਦੇ ਕੌਣ ਕੌਣ ਆ ਰਹੇ ਹੈਗੇ ਤੇ ਕੀ ਮਸਲਾ ਸੀ, ਕਾਹਦੇ ਵਾਸਤੇ ਹੋਇਆ ਹੈਗਾ।
ਅੱਛਾ ਜੀ। ਠੀਕ ਹੈ।
ਕੀ ਵੈਪਨਾਂ ਨਾਲ ਕੀਤਾ ਸਰ ਇਹਨੂੰ?
ਹਾਲੇ ਅਸੀਂ ਦੇਖਿਆ ਹੀ ਨਹੀਂ ਹੈਗਾ ਕਿਉਂਕਿ ਹਾਲੇ ਸਾਡੀ ਫੋਰੈਂਸਿਕ ਟਾਈਮ ਟੀਮ ਆ ਰਹੀ ਹੈਗੀ ਹੈ।
ਇਹ
ਹੂੰ।
ਜਿਸ ਵੇਲੇ ਆਏਗੀ ਤੇ ਫਿਰ ਉਸ ਵੇਲੇ ਅਸੀਂ ਹਲਾਈ ਕਰਾ ਕੇ ਤੇ ਉਸ ਵੇਲੇ ਸਾਰਾ ਕੋਆਰਡੀਨੇਟ ਕੀਤਾ ਹਲੇ।
ਕਿੰਨੀ ਉਮਰ ਹੈ ਸਰ ਇਹਦੀ?
ਇਹਦੀ 19 ਕੁ ਸਾਲ ਦੱਸ ਰਹੇ ਨੇ ਇਹਦੀ ਉਮਰ ਜੀ।
ਕੀ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਹਾਲੇ ਸਾਡੀ ਜਿਹੜੀ ਕੀ ਹੈ ਆਪਣਾ ਟੀਮ ਆ ਰਹੀ ਹੈ, ਫੋਰੈਂਸਿਕ ਟਾਈਮ ਟੀਮ, ਉਹਦੇ ਹਿਸਾਬ ਦੇ ਨਾਲ ਫਿਰ ਅਸੀਂ FIR lodge ਕਰਾਂਗੇ।
ਕਾਰਵਾਈ ਕੀ ਕੀਤੀ ਜਾ ਰਹੀ?
ਠੀਕ।